ਸਤਿ ਸ੍ਰੀ ਅਕਾਲ ਦੋਸਤੋ, Kabaddi Highlights ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਲੈ ਕੇ ਹਾਜ਼ਰ ਹਾਂ Kabaddi ਕੱਪ ਫਾਈਨਲ ਰਿਜ਼ਲਟਾਂ ਦੀ ਵੀਡੀਓ। ਅਗਲਾ Kabaddi ਕੱਪ ਦੀ ਗੱਲ ਕਰੀਏ ਤਾਂ ਪਿੰਡ ਨਵਾਂ ਗੁਰਦਿੱਤੀ ਵਾਲਾ ਕੋਠੇ ਫਿਰੋਜ਼ਪੁਰ ਕਰਵਾਇਆ ਗਿਆ। ਇੱਥੇ ਪਹਿਲਾ ਇਨਾਮ 31,000, ਦੂਸਰਾ ਇਨਾਮ 21,000 ਤੇ ਇੱਥੇ ਫਾਈਨਲ ਮੈਚ ਦੁੱਲੇਵਾਲਾ ਵਰਸਸ ਡਰੋਲੀ ਭਾਈ ਵਿਚਕਾਰ ਖੇਡਿਆ ਗਿਆ। ਇੱਥੇ ਫਸਟ ਡਰੋਲੀ ਭਾਈ ਰਹੀ ਤੇ ਸੈਕੰਡ ਦੁੱਲੇਵਾਲਾ। ਤੇ ਬੈਸਟ ਰੇਡਰ ਦੀ ਗੱਲ ਕਰੀਏ ਤਾਂ ਹਰਜੀਤ ਕੋਟ ਭਾਈ 7 ਕਬੱਡੀਆਂ 5 ਨੰਬਰ ਲੈ ਕੇ ਬੈਸਟ ਰੇਡਰ ਰਿਹਾ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ 7 ਟੱਚ 3 ਜੱਫੇ ਲਾ ਕੇ ਮੈਸ ਕੋਸੇ ਕੋਟਲੇ ਵਾਲਾ ਬੈਸਟ ਬਣਿਆ। ਅੱਗੇ ਗੱਲ ਕਰਦੇ ਹਾਂ Kabaddi ਕੱਪ ਰਾਣੀ ਵਾਲੇ ਦੀ। ਓਪਨ 3 ਬਾਹਰੋਂ ਕਰਵਾਇਆ ਗਿਆ। ਇੱਥੇ ਪਹਿਲਾ ਇਨਾਮ 61,000, ਦੂਸਰਾ ਇਨਾਮ 41,000। ਇੱਥੇ ਫਾਈਨਲ ਮੈਚ ਕਲਿਆਣ ਸੁੱਖਾ ਤੇ ਦੋਦਾ ਵਿਚਕਾਰ ਖੇਡਿਆ ਗਿਆ। ਇੱਥੇ ਫਸਟ ਕਲਿਆਣ ਸੁੱਖਾ ਰਹੀ ਤੇ ਸੈਕੰਡ ਦੋਦਾ। ਮੇਰੇ ਮਿੱਤਰੋ, ਸੰਦੀਪ ਦੋਦੇ ਵਾਲੇ ਦੀ ਵਾਪਸੀ ਕਰ ਦਿੱਤੀ ਆ, ਮੁੰਡਾ ਕਹਿੰਦੇ ਉੱਡਦਾ ਹੀ ਫਿਰਦਾ। ਹੁਣ ਦੱਸੋ ਤੁਸੀਂ ਸੰਦੀਪ ਦੀ ਖੇਡ ਕਿਵੇਂ ਲੱਗਦੀ, ਕਮੈਂਟ ਜ਼ਰੂਰ ਕਰਨਾ। ਤੇ ਅੱਗੇ ਗੱਲ ਕਰਦੇ ਹਾਂ Kabaddi ਕੱਪ ਸਹੋੜਾ ਮੋਹਾਲੀ Kabaddi ਓਪਨ 3 ਬਾਹਰੋਂ ਕਰਵਾਇਆ ਗਿਆ, ਜਿੱਥੇ ਪਹਿਲਾ ਇਨਾਮ 51,000, ਦੂਸਰਾ ਇਨਾਮ 41,000 ਤੇ ਤੀਸਰਾ 31,000। ਇੱਥੇ ਫਾਈਨਲ ਮੈਚ ਧਨੌਰੀ ਵਰਸਸ ਪੈਡੋਲ ਵਿਚਕਾਰ ਖੇਡਿਆ ਗਿਆ। ਇੱਥੇ ਫਸਟ ਧਨੌਰੀ ਰਹੀ ਤੇ ਸੈਕੰਡ ਪੈਡੋਲ ਦੀ ਮੇਰੇ ਮਿੱਤਰੋ। ਤੇ ਇੱਥੇ ਬੈਸਟ ਕੱਢੇ ਨਹੀਂ ਗਏ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਜ਼ਰੂਰ ਕਰਨਾ, ਨਾਲ ਹੀ ਚੈਨਲ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ।